ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅੱਜ ਜੋ ਅੰਬੇਦਕਰ ਜੈਯੰਤੀ ਮੌਕੇ ਦਲਿਤ ਸਮਾਜ ਦੇ ਭਾਈਚਾਰੇ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਦਲਿਤ ਭਾਈਚਾਰੇ ਵਾਸਤੇ ਜੋ ਅੱਜ ਅੰਬੇਦਕਰ ਜੈਯੰਤੀ ਤੇ ਐਲਾਨ ਕੀਤਾ ਹੈ, ਸੋ ਬਹੁਤ ਵੱਡੀ ਖੁਸ਼ੀ ਮਨਾਈ ਜਾ ਰਹੀ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੋ ਸੰਵਿਧਾਨ ਦੇ ਨਿਰਮਾਤਾ ਸਨ, ਉਹਨਾਂ ਨੇ ਦਲਿਤ ਸਮਾਜ ਨੂੰ ਉੱਚਾ ਚੁੱਕਣ ਲਈ ਜੋ ਰਿਜ਼ਰਵੇਸ਼ਨ ਦਿੱਤੀ ਸੀ, ਉਸ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਉਹਨਾਂ ਨੂੰ ਸਹੂਲਤਾਂ ਪ੍ਰਦਾਨ ਕੀਤੀਆਂ ਸੀ, ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਔਰ ਉਹਨਾਂ ਦੇ ਰਹਿਣ ਸਹਿਣ ਨੂੰ ਲੈ ਕੇ। ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਦਲਿਤ ਸਮਾਜ ਦੇ ਸਾਰੇ ਹੀ ਵਰਗਾਂ ਨੂੰ, ਦਲਿਤ ਸਮਾਜ ਦੇ ਭਾਈਚਾਰੇ ਨੂੰ ਵੱਡਾ ਤੋਹਫਾ ਦੇ ਕੇ ਅੱਜ ਅੰਬੇਦਕਰ ਜੈਯੰਤੀ ਦੇ ਉੱਪਰ ਐਲਾਨ ਕੀਤਾ ਹੈ। ਸੋ ਅੱਜ ਜਿਵੇਂ ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚੋਂ ਰਾਜ ਪੱਧਰੀ ਸਮਾਗਮ ਸੀ, ਉਸ ਦੇ ਵਿੱਚ ਮੁੱਖ ਮੰਤਰੀ ਜੀ ਹਾਜ਼ਰ ਹੁੰਦੇ ਨੇ ਔਰ ਇਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਯਾਦ ਕਰਦਿਆਂ ਦਲਿਤ ਸਮਾਜ ਨੂੰ, ਦੱਬੇ ਕੁਚਲੇ ਲੋਕਾਂ ਨੂੰ ਮੌਕੇ ਦਿੱਤੇ, ਜੋ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਉੱਚਾ ਚੁੱਕਣ ਲਈ ਸਰਕਾਰ ਦੇ ਵੱਲੋਂ ਵੱਖ-ਵੱਖ ਉਹਨਾਂ ਦੇ ਭਲਾਈ ਲਈ ਸਕੀਮਾਂ ਚਲਾਈਆਂ ਜਾ ਰਹੀਆਂ ਸੀ, ਉਹ ਸਭ ਕੁਛ ਜੋ ਡਾਕਟਰ ਭੀਮ ਰਾਓ ਦੀ ਦੇਣ ਏ। ਸੋ ਮੁੱਖ ਮੰਤਰੀ ਨੇ ਸਮਾਗਮ ਦੇ ਦੌਰਾਨ ਐਸਸੀ ਭਾਈਚਾਰੇ ਦੇ ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਵੀ ਵੰਡਿਆ ਹੈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਬਾਬਾ ਸਾਹਿਬ ਦੇ ਸੁਪਨੇ ਨੂੰ ਬਰਾਬਰਤਾ ਅਤੇ ਸਿੱਖਿਆ ਦਾ ਅਧਿਕਾਰ ਨੂੰ ਪੂਰਾ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਸਾਹਿਬ ਨੇ ਜਾਣਕਾਰੀ ਦਿੱਤੀ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਜੋ ਐਸਸੀ ਵਿਦਿਆਰਥੀਆਂ ਲਈ ਤਿੰਨ ਸੌ ਇੱਕ ਪੁਆਇੰਟ ਵੀਹ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਪ੍ਰਦਾਨ ਕੀਤੀ ਗਈ ਹੈ, ਜਦੋਂ ਕਿ matric scholarship, post matric scholarship scheme ਅਧੀਨ ਚਾਰ ਸੌ ਉਨੱਤੀ ਪੁਆਇੰਟ ਚੌਵੀ ਕਰੋੜ ਰੁਪਏ ਦੀ ਰਾਸ਼ੀ ਰੱਖੀ ਗਈ ਹੈ। ਸੋ ਸਰਕਾਰ ਵੱਲੋਂ ਇਹ ਬਹੁਤ ਵੱਡਾ ਕਦਮ ਹੈ ਦਲਿਤ ਸਮਾਜ ਦੇ ਉਹਨਾਂ ਨੌਜਵਾਨਾਂ ਨੂੰ ਉੱਚਾ ਚੁੱਕਣ ਲਈ ਔਰ ਉੱਚ ਸਿੱਖਿਆ ਵੱਲ ਉਤਸ਼ਾਹਿਤ ਕਰਨ ਵੱਲ, ਜੋ ਕਿ ਉਹ ਨੌਜਵਾਨ ਵੀ ਪੜ੍ਹ ਕੇ ਦੇਸ਼ ਦੇ ਵਿੱਚ ਜਿਹੜਾ ਕਾਮਯਾਬ ਹੋ ਸਕਣ। ਸੋ ਦਲਿਤ ਸਮਾਜ ਦੇ ਜਿੰਨੇ ਵੀ ਸਟੂਡੈਂਟ ਵਿਦਿਆਰਥੀ ਨੇ, ਉਹਨਾਂ ਵਾਸਤੇ ਸਪੈਸ਼ਲ ਰਾਸ਼ੀ ਜਿਹੜੀ ਰੱਖੀ ਗਈ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਜੀ ਹਮੇਸ਼ਾ ਹੀ ਵਚਨਬੱਧ ਨੇ ਦੱਬੇ ਕੁਚਲੇ ਲੋਕਾਂ ਲਈ ਜੋ ਉਹਨਾਂ ਨੂੰ ਗਰੀਬੀ ਤੋਂ ਬਾਹਰ ਕੱਢਿਆ ਜਾਵੇ ਔਰ ਉਹ ਸਿੱਖਿਆ ਲੈ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਸੋ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਰਾਸ਼ੀ ਜਾਰੀ ਕੀਤੀ ਹੈ। ਸੋ ਇਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਅਸੀਂ ਹੋਰ ਵੀ ਜੋ ਉਹਨਾਂ ਨੂੰ ਰਾਖਵਾਂਕਰਨ ਦੇਣ ਦੀ ਯੋਜਨਾ ਬਣਾ ਰਹੇ ਹਾਂ। ਸੋ ਉਹਨਾਂ ਦੇ ਜੋ ਕੱਲ੍ਹ ਮੀਟਿੰਗ ਹੋਈ ਸੀ ਕੈਬਨਿਟ ਦੀ, ਉਹਦੇ ਵਿੱਚ ਅਸੀਂ ਉਹਨਾਂ ਜੋ ਦਲਿਤ ਸਮਾਜ ਦੇ ਉਹ ਜਿਹੜੇ ਇੰਪਲਾਈਜ਼ ਨੇ, ਉਹਨਾਂ ਵਾਸਤੇ ਸਿੱਖਿਆ ਦੇ ਵਿੱਚ ਅਤੇ ਸਿਹਤ ਦੇ ਵਿੱਚ ਜੋ ਨੌਕਰੀਆਂ ਕਰਦੇ ਨੇ, ਉਹਨਾਂ ਦੀ ਉਮਰ ਦੇ ਵਿੱਚ ਵਾਧਾ ਕੀਤਾ ਗਿਆ। ਰਿਟਾਇਰਮੈਂਟ ਉਮਰ ਜੋ ਪਹਿਲਾਂ ਬਾਹਠ ਸਾਲ ਸੀ, ਹੁਣ ਉਹਨੂੰ ਪੈਂਹਠ ਸਾਲ ਕਰ ਦਿੱਤਾ ਗਿਆ। ਪ੍ਰੋਫੈਸਰ, ਲੈਕਚਰਾਰ ਜਾਂ ਵੱਡੇ ਜਿਹੜੇ ਡਾਕਟਰ ਨੇ ਐਮ ਬੀ ਬੀ ਐਸ, ਉਹਨਾਂ ਦੇ ਜਿਹੜਾ ਕਿ ਬਹੁਤ ਫਾਇਦਾ ਹੋਵੇਗਾ। ਔਰ ਇਸ ਦੇ ਨਾਲ ਹੀ ਹੋਰ ਵੀ ਜਿਹੜਾ ਦਲਿਤ ਸਮਾਜ ਦੇ ਬੱਚਿਆਂ ਲਈ ਵੱਧ ਤੋਂ ਵੱਧ ਸਹੂਲਤਾਂ ਲੈ ਕੇ ਪੰਜਾਬ ਸਰਕਾਰ ਆ ਰਹੀ ਹੈ। ਸੋ ਪੰਜਾਬ ਦੇ ਵੱਲੋਂ ਜੋ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਯੰਤੀ ਦੇ ਮੌਕੇ ਇਹ ਸਪੈਸ਼ਲ ਐਲਾਨ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ।